ਕਿਸਾਨ ਦੋਸਤੋ, ਅੱਜ ਦੇ ਟਾਈਮ ਜੋ ਪ੍ਰੈਕਟਿਸ ਦੇ ਹਿਸਾਬ ਨਾਲ ਮੂੰਗੀ ਜਾਂ ਮੱਕੀ ਤੇ ਜਿਹੜੀ ਸਪਰੇਅ ਦਾ ਇੱਕ ਬੰਪਰ ਰਿਜ਼ਲਟ ਆ ਰਿਹਾ, ਇਕਲੌਤੀ ਸਪਰੇਅ ਗ੍ਰਾਸੀਆ, ਜਿਹੜੀ ਕਿ ਜਾਪਾਨ ਤੋਂ ਮੈਨੂਫੈਕਚਰਿੰਗ ਹੋ ਕੇ ਆਂਦੀ ਹੈ, ਟੋਕੀਓ ਜਾਪਾਨ ਤੋਂ। ਕਿਸਾਨ ਦੋਸਤੋ, 80 ml ਇਹਦੀ ਕਿੱਲੇ ਦੀ ਡੋਜ਼ ਹੈ। ਦੇਖੋ, ਕਾਸਟ ਤਾਂ ਜ਼ਰੂਰ 1200 ਰੁਪਏ ਨੀਅਰ ਅਬਾਊਟ ਇੱਕ ਕਿੱਲੇ ਦੀ ਪੈ ਜਾਂਦੀ ਹੈ, ਪਰ 200 ਲੀਟਰ ਪਾਣੀ ਦੇ ਵਿੱਚ ਪਾ ਕੇ ਮੂੰਗੀ ਜਾਂ ਮੱਕੀ ਤੇ ਇਹਦੀ ਸਪਰੇਅ ਕਰ ਦਿਓ। ਅੱਜ ਕਰਿਓ ਤੇ ਕੱਲ ਨੂੰ ਮੂੰਗੀ ਤੇ ਹਰੇਵਾਈ ਆਜੂ, ਮੱਕੀ ਤੇ ਹਰੇਵਾਈ ਆਜੂ, ਤੇ ਸੁੰਡੀ ਘੱਟੋ ਘੱਟ ਦੂਸਰੀਆਂ ਸਾਰੀਆਂ ਸਪਰੇਆਂ ਨਾਲੋਂ ਘੱਟੋ ਘੱਟ 5 ਤੋਂ 7 ਦਿਨ ਵੱਧ ਕੱਢੂ ਤੇ ਉੱਥੇ ਨੇੜੇ ਤੇੜੇ ਸੁੰਡੀ ਦਾ ਤੁਹਾਨੂੰ ਅਟੈਕ ਵੀ ਨਹੀਂ ਦਿਸਣਾ ਤੇ ਚੌਥੇ ਦਿਨ ਪੱਤੇ ਬਿਲਕੁਲ ਕਿਸਾਨ ਦੋਸਤੋ ਹਰੇ ਹੋਣੇ ਸ਼ੁਰੂ ਹੋ ਜਾਣਗੇ। ਅੱਜ ਦੇ ਟਾਈਮ ਦੀ ਪ੍ਰੈਕਟਿਸ ਦੇ ਹਿਸਾਬ ਨਾਲ ਜੋ ਰਿਜ਼ਲਟ ਬਹੁਤ ਬੰਪਰ ਆ ਰਿਹਾ ਮੱਕੀ ਜਾਂ ਮੂੰਗੀ ਦੇ, ਉਹ ਕਿਹੜਾ ਜੀ? ਆਮ ਹੀ ਇੱਕ ਸਾਲਟ ਆਉਂਦਾ ਬਾਜ਼ਾਰ ਦੇ ਵਿੱਚ ਬਾਇਓਫੈਂਥਰਿਨ। ਬਾਇਓਫੈਂਥਰਿਨ ਤੁਸੀਂ 200 ਤੋਂ 250 ਗ੍ਰਾਮ ਪ੍ਰਤੀ ਕਿੱਲੇ ਦੀ, ਤੇ ਇੱਕ ਆਉਂਦਾ ਪ੍ਰੋਕਲੇਮ ਲਿਕੁਇਡ ਇਮਾਮੈਕਟਿਨ ਬੈਂਜੋਏਟ 1.9, 1.9 ਵਾਲੀ 100 ਗ੍ਰਾਮ ਪ੍ਰਤੀ ਕਿੱਲੇ ਦੀ ਆਹਾ ਤੇ 200 ਤੋਂ 250 ਗ੍ਰਾਮ ਪ੍ਰਤੀ ਕਿੱਲੇ ਦੀ ਆਹਾ। ਕਿਸਾਨ ਦੋਸਤੋ, ਸੇਮ ਉਵੇਂ ਹੀ 200 ਤੋਂ 250 ਲੀਟਰ ਇੱਕ ਕਿੱਲੇ ਦਾ ਹਿਸਾਬ ਨਾਲ ਤੁਸੀਂ ਪਾਣੀ, ਮਤਲਬ ਕਿ ਇਸ ਵੀਡੀਓ ਨੂੰ ਤੁਸੀਂ ਸਾਰੇ ਕਿਸਾਨ ਦੋਸਤਾਂ ਨੇ ਇੱਕ ਵਾਰੀ ਦੱਬ ਕੇ ਫੇਸਬੁੱਕ ਤੇ YouTube ਤੇ ਬਿਲਕੁਲ ਸ਼ੇਅਰ ਕਰਨਾ ਹੈ। ਕਿਉਂ? ਕਿਸੇ ਕਿਸਾਨ ਦੋਸਤ ਦਾ ਇੱਕ ਸ਼ੇਅਰ ਵਾਲੇ ਬਟਨ ਨਾਲ ਕੋਈ ਭਲਾ ਹੋ ਸਕਦਾ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਸਾਲ ਮੂੰਗੀ, ਮੱਕੀ ਤੇ ਜੰਤਰ ਦੀ ਬਹੁਤ ਹੀ ਬੰਪਰ ਬਿਜਾਂਦ ਹੋਈ ਹੈ। ਸ਼ਾਇਦ ਮੂੰਗੀ ਦੀ ਵੱਧ ਗਈ ਹੋਵੇ ਸਾਡੇ ਏਰੀਏ ਦੇ ਹਿਸਾਬ ਨਾਲ, ਤੇ ਕਿਸੇ ਏਰੀਏ 'ਚ ਹੋ ਸਕਦਾ ਸਰ ਮੱਕੀ ਦੀ ਵੀ ਵੱਧ ਹੋਵੇ। ਸਾਡੇ ਮੂੰਗੀ ਮੱਕੀ ਦੀ ਤਕਰੀਬਨ ਬਰਾਬਰ ਹੀ ਹੈ। ਤੇ ਜਿਸ ਹਿਸਾਬ ਨਾਲ ਤੁਹਾਨੂੰ ਪਤਾ ਹੈ ਕਿਸਾਨ ਦੋਸਤੋ, ਐਤਕੀ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਆਪਣੇ ਨਾਰਥ ਸਾਈਡ ਤੇ ਤਾਪਮਾਨ ਬੜੀ ਜਲਦੀ 42, 43, 44, ਈਵਨ 47 ਡਿਗਰੀ ਦੇ ਵੀ ਫੋਰਕਾਸਟ ਹੋ ਚੁੱਕੀ ਹੈ ਕਿ 45 ਡਿਗਰੀ ਦੇ ਨੀਅਰ ਅਬਾਊਟ ਤਾਪਮਾਨ ਹੁਣ ਇਸ ਟਾਈਮ ਚੱਲ ਰਿਹਾ। ਤੇ ਬਹੁਤ ਹੀ ਮੇਰੇ ਕਿਸਾਨ ਦੋਸਤਾਂ ਦੇ ਮੈਨੂੰ ਫੋਨ ਆ ਰਹੇ ਆ ਕਿ ਸਨੀ ਵੀਰੇ, ਸਾਨੂੰ ਕਿਸੇ ਦਵਾਈ ਦਾ ਪ੍ਰੋਪਰ ਰਿਜ਼ਲਟ ਹੀ ਨਹੀਂ ਮਿਲ ਰਿਹਾ। ਮੂੰਗੀ ਮੱਕੀਆਂ ਤੇ ਅੱਜ ਸਪਰੇਅ ਕਰਦੇ ਆ, ਅੱਗੇ ਹੁੰਦਾ ਸੀ ਸਪਰੇਅ ਕਰ ਦਿੰਦੇ ਆ, ਕੋਈ 15-15, 20-20 ਦਿਨ ਸੁੰਡੀ ਨਹੀਂ ਆਉਂਦੀ। ਹੁਣ ਪਹਿਲਾਂ ਤਾਂ ਮੱਕੀ ਤੇ ਸੁੰਡੀ ਦਿਸਦੀ ਨਹੀਂ ਆ, ਮੂੰਗੀ ਤੇ ਦਿਸਦੀ ਨਹੀਂ। ਜਿੱਦਣ ਕਰਕੇ ਆਉਂਦੇ ਆ, ਚੌਥੇ ਦਿਨ ਮੱਕੀ ਜਾਂ ਮੂੰਗੀ ਤੇ ਸੁੰਡੀ ਦਿਸ ਰਹੀ ਹੁੰਦੀ ਹੈ। ਰੀਜ਼ਨ ਕਿਸਾਨ ਦੋਸਤੋ ਉਹਦਾ ਕੀ ਹੈ ਕਿ ਜਿਸ ਟਾਈਮ ਆਪਾਂ ਮੱਕੀ ਜਾਂ ਮੂੰਗੀ ਤੇ ਸਪਰੇਅ ਕਰਦੇ ਆ, ਤਾਪਮਾਨ ਹਾਈ ਹੋਣ ਦੇ ਕਾਰਨ ਮੱਕੀ ਤੇ ਸੁੰਡੀ ਥੱਲੇ ਵੜ ਜਾਂਦੀ ਹੈ ਮਿੱਟੀ ਦੇ ਵਿੱਚ, ਤੇ ਸਵੇਰੇ ਜਦੋਂ ਆਪਾਂ ਆਉਂਦੇ ਆ ਉਸ ਟਾਈਮ ਪੱਤਿਆਂ ਦੇ ਉੱਤੇ ਆਪਾਂ ਨੂੰ ਪੱਤੇ ਖਾਧੇ ਮਿਲਦੇ ਆ ਜਾਂ ਉਹਦਾ ਵੇਸਟ ਮਿਲਦਾ ਜਾਂ ਸੁੰਡੀ ਤੁਰਦੀ ਦਿਸਦੀ ਹੈ। ਤੇ ਮੂੰਗੀ ਤੇ ਪਹਿਲਾਂ ਦਿਸਦੀ ਨਹੀਂ ਹੁੰਦੀ, 3 ਦਿਨਾਂ ਬਾਅਦ ਜਾਂਦੇ ਪੱਤੇ ਛੰਗੀ ਹੁੰਦੇ ਆ, ਮਤਲਬ ਕਿ ਪੱਤਿਆਂ ਦੇ ਵਿੱਚ ਮੋਰੀਆਂ ਹੁੰਦੀਆਂ, ਉੱਥੋਂ ਪਤਾ ਲੱਗਦਾ ਸੁੰਡੀ ਨੇ ਖਾਧੇ ਆ।
ਕਿਸਾਨ ਦੋਸਤੋ, ਪਹਿਲੀ ਤਾਂ ਗੱਲ ਨੋਟ ਕਰ ਲਓ, ਜਿਸ ਹਿਸਾਬ ਨਾਲ ਤਾਪਮਾਨ ਚੱਲ ਰਿਹਾ, ਜੇ ਤਾਪਮਾਨ ਲੋ ਨਾ ਹੋਇਆ ਤੇ ਮੂੰਗੀ ਮੱਕੀ ਤੇ ਤੁਸੀਂ ਕੋਈ ਸਪਰੇਅ ਕਰ ਲਿਓ, ਸਪਰੇਆਂ ਸਾਰੀਆਂ ਹੀ ਚੰਗੀਆਂ, ਪਰ ਰਿਜ਼ਲਟ ਮੰਨ ਕੇ ਚੱਲੋ ਕੋਈ 5-10 ਦਿਨਾਂ ਦਾ ਹੀ ਮਿਲੂਗਾ। ਹਾਂ, ਥੋੜੀ ਜਿਹੀ ਚੰਗੀ ਸਪਰੇਅ ਕਰ ਲਾਂਗੇ, ਉਹਦੇ ਨਾਲ ਕੀ ਹੁੰਦਾ ਕਿ ਉਹ ਕਲੋਰੋਫਿਲ ਵਧਾ ਕੇ ਰੱਖਦੀ ਹੈ, ਮਤਲਬ ਕਿ ਹਰੇਵਾਈ ਪੱਤਿਆਂ 'ਚ ਆਪਣੀ ਬਰਕਰਾਰ ਰਹੂਗੀ। ਤੇ ਜੇ ਆਪਾਂ ਕੋਈ ਖੁਸ਼ਕ ਸਾਲਟ ਕਰਾਂਗੇ, ਮਰ ਸੁੰਡੀ ਉਸ ਨਾਲ ਵੀ ਜਾਊ, ਮਰ ਸੁੰਡੀ ਉਸ ਨਾਲ ਵੀ ਜਾਊ, ਰਿਜ਼ਲਟ ਤਕਰੀਬਨ ਦੋਵਾਂ ਦਾ ਬਰਾਬਰ ਹੀ, ਉਹੀ 10 ਤੋਂ 12 ਦਿਨ ਹੀ ਰਹੂਗਾ। ਪਰ ਖੁਸ਼ਕ ਸਪਰੇਅ ਕਰਨ ਨਾਲ ਕਿਤੇ ਨਾ ਕਿਤੇ ਪੱਤਿਆਂ 'ਚੋਂ ਕਲੋਰੋਫਿਲ ਉੱਡਦੀ ਆ, ਮਤਲਬ ਕਿ ਪੱਤਿਆਂ ਦੇ ਵਿੱਚੋਂ ਹਰੇਵਾਈ ਉੱਡਦੀ ਹੈ। ਹੁਣ ਗੱਲਾਂ ਇਹਦੇ 'ਚ ਵੀ ਦੋ ਹੈ, ਦੋ ਪ੍ਰਕਾਰ ਦੇ ਕਸਟਮਰ ਹੁੰਦੇ ਆ, ਦੋ ਪ੍ਰਕਾਰ ਦੇ ਗਾਹਕ ਹੁੰਦੇ ਆ। ਇੱਕ ਹੁੰਦਾ ਕਿ ਯਾਰ ਜਿਹਨੇ ਹੁਣ ਜਿਹਨੀ ਤਾਂ ਅਗੇਤੀ ਮੂੰਗੀ ਆ, ਅਗੇਤੀ ਮੱਕੀ ਹੈ, ਕਿਸਾਨ ਦੋਸਤੋ, ਆਲੂਆਂ ਵਾਲੀ, ਉਹ ਤਾਂ ਹੁਣ ਬਹੁਤ ਨੇੜੇ ਆ ਚੱਲੀ ਹੈ। ਦੇਖੋ, ਉਹ ਤਾਂ ਕਹੂਗਾ, ਸਣੀ ਮੈਨੂੰ ਮਹਿੰਗੀ ਵੀ ਦੇ ਦੇ ਵੀਰੇ, ਮੇਰੇ ਮੂੰਗੀ ਹੋਊਗੀ ਹੋਊਗੀ। ਹੁਣ ਜਿਹੜੇ ਵੀਰਾਂ ਨੇ ਆਪਣਿਆਂ ਨੇ ਅਪ੍ਰੈਲ ਲਾਸਟ ਤੇ ਜਾਂ ਚੜ੍ਹਦੇ ਮਈ ਮੱਕੀਆਂ ਜਾਂ ਮੂੰਗੀਆਂ ਬੀਜੀਆਂ, ਹੁਣ ਮੂੰਗੀ ਦਾ ਤਾਂ ਪ੍ਰਮਾਤਮਾ ਹੀ ਜਾਣਦਾ ਕਿ ਬਾਰਿਸ਼ ਪੈ ਗਈ, ਹੋ ਸਕਦਾ ਹੋਵੇ ਹੀ ਨਾ, ਕੱਲੀ ਰੇਹ ਹੀ ਬਣੇ, ਤੇ ਹੋ ਸਕਦਾ ਆਪਾਂ ਕੋਈ ਖੱਟ ਵੀ ਲਈਏ। ਉਹ ਸ਼ਸ਼ੋ ਪੰਜ ਚ ਹੁੰਦਾ ਕਿ ਮੈਂ ਮਹਿੰਗੇ ਸਾਲਟ ਕਰਾਂ ਜਾਂ ਮਹਿੰਗੇ ਸਾਲਟ ਨਾ ਕਰਾਂ। ਮੈਂ ਦੋਵੇਂ ਗਾਹਕਾਂ ਲਈ ਦੋਵੇਂ ਚੀਜ਼ਾਂ ਦੱਸੂਗਾ। ਕਿਸਾਨ ਦੋਸਤੋ, ਅੱਜ ਦੇ ਟਾਈਮ ਜੋ ਪ੍ਰੈਕਟਿਸ ਦੇ ਹਿਸਾਬ ਨਾਲ ਮੂੰਗੀ ਜਾਂ ਮੱਕੀ ਤੇ ਜਿਹੜੀ ਸਪਰੇਅ ਦਾ ਇੱਕ ਬੰਪਰ ਰਿਜ਼ਲਟ ਆ ਰਿਹਾ, ਉਹ ਦੋ ਸਪਰੇਆਂ ਦਾ ਬੜਾ ਟੌਪ ਰਿਜ਼ਲਟ ਆ ਰਿਹਾ। ਮੈਂ ਦੋਵੇਂ ਹੀ ਮੂਹਰੇ ਲੈ ਕੇ, ਮੈਂ ਨਹੀਂ ਕਹੂੰਗਾ ਕਿ ਕੋਰਾਜਨ ਜਾਂ ਫੇਮ ਜਾਂ ਕਿਸੇ ਵੀ ਪ੍ਰਕਾਰ ਦੀ ਹੋਰ ਸਾਲਟ ਉਹ ਕੰਮ ਨਹੀਂ ਕਰਦੇ, ਕੰਮ ਸਾਰੇ ਕਰਦੇ ਆ, ਪਰ ਜਿਹੜੇ ਕੰਮਾਂ ਚੋਂ ਵੀ ਕੰਮ ਬਹੁਤ ਬੈਸਟ ਕਰ ਰਹੇ ਆ, ਮੈਂ ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਦੇਣ ਜਾ ਰਿਹਾ। ਪਹਿਲਾ ਨਾਰਮਲ ਰੇਂਜ ਦੇ ਵਿੱਚ ਡੈਲੀਗੇਟ, ਜਿਹਦੇ ਵਿੱਚ ਸਾਲਟ ਹੁੰਦਾ ਕਿਸਾਨ ਦੋਸਤੋ ਸਪਾਈਨੋਸਪੈਕਟਰਮ 11.7%। ਤੁਸੀਂ ਇਹਨੂੰ ਜਾਂ ਤਾਂ ਅਰਲੀ ਮਾਰਨਿੰਗ ਸਵੇਰ 6 ਵਜੇ ਜਾਂ ਬਿਲਕੁਲ ਸ਼ਾਮ ਨੂੰ, ਤੇ ਜੇ ਮੱਕੀ ਤੇ ਕਰਨੀ ਹੈ ਤਾਂ ਕੱਲੇ ਕੱਲੇ ਓਰੇ ਤੇ ਸਪਰੇਅ ਕਰਨੀ ਹੈ, ਕੱਲੇ ਕੱਲੇ ਓਰੇ ਤੇ। ਤੇ ਮੇਰੀ ਕਿਸਾਨ ਦੋਸਤੋ ਗੱਲ ਯਾਦ ਰੱਖਿਓ, 200 ਲੀਟਰ ਪਾਣੀ ਲਾਉਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ 200 ਲੀਟਰ ਪਾਣੀ ਨਹੀਂ ਲਾਉਂਦੇ ਕਿਸਾਨ ਦੋਸਤੋ, ਰਿਜ਼ਲਟ ਕਿਤੇ ਨਾ ਕਿਤੇ ਘਟਣਗੇ ਹੀ। ਤੇ ਦੂਸਰੀ ਗੱਲ ਇਹ ਯਾਦ ਰੱਖਿਓ ਕਿ ਜੇ ਤੁਸੀਂ ਧੁੱਪੇ ਤਾਪਮਾਨ ਹਾਈ ਦੇ ਵਿੱਚ ਸਪਰੇਅ ਕਰੋਗੇ ਤੇ ਰਿਜ਼ਲਟ ਇਹਦਾ 50% ਹੀ ਰਹਿ ਜਾਣਾ। ਕਿਉਂ? ਤਾਪਮਾਨ ਹਾਈ ਹੋਣ ਕਰਕੇ ਪੱਤੇ ਦੇ ਉੱਤੇ ਪੈਂਦੇ ਸਾਰ ਦਵਾਈ ਉੱਡ ਜਾਂਦੀ ਹੈ, ਮਤਲਬ ਕਿ ਵੈਪੋਰਾਈਜ਼ ਹੋ ਜਾਂਦੀ, ਜਿਹਨੂੰ ਕਹਿੰਦੇ ਭਾਫ ਬਣ ਜਾਂਦੀ ਹੈ, ਤੇ ਜਿਹਦੇ ਨਾਲ ਕਿ ਦਵਾਈ ਦਾ ਰਿਜ਼ਲਟ ਘਟ ਜਾਂਦਾ। ਤੇ ਜੇ ਬੈਸਟ ਰਿਜ਼ਲਟ ਹੀ ਲੈਣਾ, ਜਿਵੇਂ ਝੋਨੇ ਦੇ ਵਿੱਚ ਜਿਸ ਟਾਈਮ ਅਟੈਕ ਆਇਆ ਸੀ, ਸੁੰਡੀਆਂ ਦਾ ਢੇਰ ਲੱਗਿਆ ਹੋਇਆ ਸੀਗਾ ਕਿ ਸਪਰੇਅ ਕਰੋ, ਸ਼ਾਮ ਨੂੰ ਸੁੰਡੀਆਂ ਪਾਣੀ 'ਚ ਦਿਸਦੀਆਂ ਸੀ।
ਇਕਲੌਤੀ ਸਪਰੇਅ ਗ੍ਰਾਸੀਆ, ਜਿਹੜੀ ਕਿ ਜਾਪਾਨ ਤੋਂ ਮੈਨੂਫੈਕਚਰਿੰਗ ਹੋ ਕੇ ਆਂਦੀ ਹੈ, ਟੋਕੀਓ ਜਾਪਾਨ ਤੋਂ। ਕਿਸਾਨ ਦੋਸਤੋ, 80 ml ਇਹਦੀ ਕਿੱਲੇ ਦੀ ਡੋਜ਼ ਹੈ। ਦੇਖੋ, ਕਾਸਟ ਤਾਂ ਜ਼ਰੂਰ 1200 ਰੁਪਏ ਨੀਅਰ ਅਬਾਊਟ ਇੱਕ ਕਿੱਲੇ ਦੀ ਪੈ ਜਾਂਦੀ ਹੈ, ਪਰ 200 ਲੀਟਰ ਪਾਣੀ ਦੇ ਵਿੱਚ ਪਾ ਕੇ ਮੂੰਗੀ ਜਾਂ ਮੱਕੀ ਤੇ ਇਹਦੀ ਸਪਰੇਅ ਕਰ ਦਿਓ। ਅੱਜ ਕਰਿਓ ਤੇ ਕੱਲ ਨੂੰ ਮੂੰਗੀ ਤੇ ਹਰੇਵਾਈ ਆਜੂ, ਮੱਕੀ ਤੇ ਹਰੇਵਾਈ ਆਜੂ ਤੇ ਸੁੰਡੀ ਘੱਟੋ ਘੱਟ ਦੂਸਰੀਆਂ ਸਾਰੀਆਂ ਸਪਰੇਆਂ ਨਾਲੋਂ ਘੱਟੋ ਘੱਟ 5 ਤੋਂ 7 ਦਿਨ ਵੱਧ ਕੱਢੂ ਤੇ ਉੱਥੇ ਨੇੜੇ ਤੇੜੇ ਸੁੰਡੀ ਦਾ ਤੁਹਾਨੂੰ ਅਟੈਕ ਵੀ ਨਹੀਂ ਦਿਸਣਾ ਤੇ ਚੌਥੇ ਦਿਨ ਪੱਤੇ ਬਿਲਕੁਲ ਕਿਸਾਨ ਦੋਸਤੋ ਹਰੇ ਹੋਣੇ ਸ਼ੁਰੂ ਹੋ ਜਾਣਗੇ। ਫੇਰ ਹੁਣ ਜਿਹੜੇ ਕਿਸਾਨ ਦੋਸਤ ਮੈਨੂੰ ਕਹਿੰਦੇ ਆ ਕਿ ਸਨੀ ਵੀਰੇ, ਥੋੜਾ ਖਰਚਾ ਵੀ ਜਾਇਜ਼ ਹੋਵੇ ਤੇ ਯਾਰ ਸਾਨੂੰ ਰਿਜ਼ਲਟ ਵੀ ਇੱਕ ਬਹੁਤ ਅੱਛਾ ਆ ਜੇ, ਤਾਂ ਅਸੀਂ ਕੀ ਕਰੀਏ? ਕਿਸਾਨ ਦੋਸਤੋ, ਉਹਨਾਂ ਵੀਰਾਂ ਨੇ ਅੱਜ ਦੇ ਟਾਈਮ ਦੀ ਪ੍ਰੈਕਟਿਸ ਦੇ ਹਿਸਾਬ ਨਾਲ ਜੋ ਰਿਜ਼ਲਟ ਬਹੁਤ ਬੰਪਰ ਆ ਰਿਹਾ ਮੱਕੀ ਜਾਂ ਮੂੰਗੀ ਦੇ, ਉਹ ਕਿਹੜਾ ਜੀ? ਆਮ ਹੀ ਇੱਕ ਸਾਲਟ ਆਉਂਦਾ ਬਾਜ਼ਾਰ ਦੇ ਵਿੱਚ ਬਾਇਫੈਂਥਰਿਨ। ਬਾਇਫੈਂਥਰਿਨ ਤੁਸੀਂ 200 ਤੋਂ 250 ਗ੍ਰਾਮ ਪ੍ਰਤੀ ਕਿੱਲੇ ਦੀ ਤੇ ਇੱਕ ਆਉਂਦਾ ਪ੍ਰੋਕਲੇਮ ਲਿਕੁਇਡ ਇਮਾਮੈਕਟਿਨ ਬੈਂਜੋਏਟ 1.9, 1.9 ਵਾਲੀ 100 ਗ੍ਰਾਮ ਪ੍ਰਤੀ ਕਿੱਲੇ ਦੀ ਆਹਾ ਤੇ 200 ਤੋਂ 250 ਗ੍ਰਾਮ ਪ੍ਰਤੀ ਕਿੱਲੇ ਦੀ ਆਹਾ। ਕਿਸਾਨ ਦੋਸਤੋ, ਸੇਮ ਉਵੇਂ ਹੀ 200 ਤੋਂ 250 ਲੀਟਰ ਇੱਕ ਕਿੱਲੇ ਦਾ ਹਿਸਾਬ ਨਾਲ ਤੁਸੀਂ ਪਾਣੀ, ਮਤਲਬ ਕਿ 150 ਤੋਂ 200 ਲੀਟਰ ਤਾਂ ਲਾਉਣਾ ਹੀ ਆ ਨਾ ਜੀ। ਜੇ 250 ਨਾ ਵੀ ਲੱਗੇ ਤਾਂ ਜੇ ਬੂਮ ਨਾਲ ਕਰਾਉਂਗੇ ਤਾਂ 250 ਵੀ ਲਵਾ ਲਓਗੇ, ਪਰ ਚਲੋ ਜੇ ਡਰੰਮੀ ਨਾਲ ਕਰੋਗੇ, 150 ਤੋਂ 200 ਲੀਟਰ ਪਾਣੀ ਪਾ ਕੇ ਤੁਸੀਂ ਇਹਦੀ ਸਪਰੇਅ ਕਰ ਦੇਣੀ ਆ। ਤੇ ਇਹਦਾ ਵੀ ਕਿਸਾਨ ਦੋਸਤੋ ਤੁਹਾਨੂੰ ਮਿਨੀਮਮ ਝਾੜ 8 ਤੋਂ 15 ਦਿਨ ਦਾ ਤੁਹਾਨੂੰ ਇਹਦਾ ਮੇਨ ਕੀ ਹੈ, ਇਹਦਾ ਕੀ ਮੇਨ ਰਿਜ਼ਲਟ 8 ਤੋਂ 15 ਦਿਨ ਤੁਹਾਨੂੰ ਇਹਦਾ ਕਿਸਾਨ ਦੋਸਤੋ ਮਿਲੂਗਾ ਹੀ ਮਿਲੂਗਾ। ਹੁਣ ਤੁਸੀਂ ਮੇਰੀ ਦੋਵੇਂ ਗੱਲਾਂ ਸਮਝ ਹੀ ਗਏ ਹੋਵੋਗੇ। ਜੇ ਬੈਸਟ ਰਿਜ਼ਲਟ ਲੈਣਾ ਤਾਂ ਗ੍ਰਾਸੀਆ, ਨਹੀਂ ਤਾਂ ਇਮਾਮੈਕਟਿਨ ਪਲੱਸ ਨੋਵਾਰੂਲੋਨ। ਬਥੇਰੇ ਬਾਜ਼ਾਰ ਦੇ ਵਿੱਚ ਇਹੋ ਜਿਹੇ ਸਾਲਟ ਜਿਹੜੇ ਕਿ ਰਿਜ਼ਲਟ ਕੋਈ 5-10 ਦਿਨ ਲਿਆ ਰਹੇ ਆ। ਜੇ ਲੰਮਾ ਵਰਤਣਾ ਚਾਹੁੰਦੇ ਹੋ ਤਾਂ ਗ੍ਰਾਸੀਆ, ਜੇ ਥੋੜਾ ਘੱਟ ਵਰਤਣਾ ਚਾਹੁੰਦੇ ਹੋ ਫਿਰ ਰੈਂਬੋ ਤੇ ਮੇਨ ਕਿਹੜੀ 1.9। ਬਾਕੀ ਕਿਸਾਨ ਦੋਸਤੋ, ਮੈਂ ਇੱਕ ਪਨੀਰੀਆਂ ਲਈ ਇੱਕ ਅਗਲੀ ਵੀਡੀਓ ਹੋਰ ਲੈ ਕੇ ਆ ਰਿਹਾ ਕਿ ਬਹੁਤ ਲੋਕਾਂ ਦੇ ਮੈਨੂੰ ਫੋਨ ਆ ਰਹੇ ਆ ਕਿ ਸਨੀ ਵੀਰੇ, ਮੇਰੀ ਪਨੀਰੀ ਚਿੱਟੀ ਹੋ ਰਹੀ ਹੈ, ਮੇਰੀ ਪਨੀਰੀ ਲੋ ਨਾਲ ਮਰ ਰਹੀ ਹੈ, ਅਸੀਂ ਕੀ ਪਾਈਏ ਜਾਂ ਕਿਹੜਾ ਇਹੋ ਜਿਹਾ ਸਾਲਟ ਕਰੀਏ। ਉਹਦੇ ਲਈ ਵੀ ਇੱਕ ਇਹੋ ਜਿਹਾ ਟੈਕਨੀਕਲ ਮੈਂ ਤੁਹਾਡੇ ਲਈ ਲੈ ਕੇ ਆ ਰਿਹਾ ਕਿ ਅੱਜ ਸਪਰੇਅ ਕਰ ਦਿਓ, ਤੀਜੇ ਤੋਂ ਚੌਥੇ ਦਿਨ ਪਨੀਰੀ ਬਿਲਕੁਲ ਹਰੇਵਾਈ ਮਾਰਨ ਲੱਗ ਜਾਂਦੀ ਹੈ। ਪਰ ਜਾਂਦੇ ਜਾਂਦੇ ਕਿਸਾਨ ਦੋਸਤੋ, ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਤੁਸੀਂ ਸਾਰੇ ਕਿਸਾਨ ਦੋਸਤਾਂ ਨੇ ਇੱਕ ਵਾਰੀ ਦੱਬ ਕੇ ਫੇਸਬੁੱਕ ਤੇ, YouTube ਤੇ ਬਿਲਕੁਲ ਸ਼ੇਅਰ ਕਰਨਾ ਹੈ। ਕਿਉਂ? ਕਿਸੇ ਕਿਸਾਨ ਦੋਸਤ ਦਾ ਇੱਕ ਸ਼ੇਅਰ ਵਾਲੇ ਬਟਨ ਨਾਲ ਕੋਈ ਭਲਾ ਹੋ ਸਕਦਾ ਹੈ। ਬਾਕੀ ਕਿਸਾਨ ਦੋਸਤੋ, ਜਿਹੜੀ ਵੀ ਤੁਸੀਂ ਮੇਰੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਹਾਡੇ ਕੋਲ ਮੇਰਾ ਨੰਬਰ ਹੈਗਾ 8437700547। ਤੁਸੀਂ ਮੈਨੂੰ ਉਸ ਤੇ ਕਾਲ ਕਰਕੇ ਪੁੱਛ ਸਕਦੇ ਹੋ। ਬਾਕੀ ਜਿਹਨੇ ਮੈਨੂੰ ਮਿਲਣਾ ਹੋਵੇ, ਉਹ ਸੋਮਵਾਰ ਤੋਂ ਸ਼ਨੀਵਾਰ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮੈਨੂੰ ਦੁਕਾਨ ਤੇ ਆ ਕੇ ਕਦੋਂ ਵੀ ਮਿਲ ਸਕਦਾ ਹੈ। ਤੇ ਆਪਾਂ ਮਿਲਦੇ ਹਾਂ ਕਿਸਾਨ ਦੋਸਤੋ, ਇਸੇ ਤਰ੍ਹਾਂ ਆਪਦਾ ਭਰਪੂਰ ਪਿਆਰ ਬਣਾਏ ਰੱਖਿਓ। ਮਿਲਦੇ ਹਾਂ ਆਪਾਂ ਇੱਕ ਅਗਲੀ ਵੀਡੀਓ, ਜਿਹਦੇ ਲਈ ਤੁਹਾਡੇ ਲਈ ਪਨੀਰੀ ਦੇ ਵਿੱਚ ਪੂਰੀ ਜਾਣਕਾਰੀ ਵਾਲੀ ਇੱਕ ਨਵੀਂ ਵੀਡੀਓ ਦੇ ਨਾਲ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।